ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਸਟਾਕ ਦੇ ਵਿੱਚ ਆਪਾਂ ਨੂੰ ਇੰਟਰਾਡੇ ਟਰੇਡ ਕਰਨੀ ਚਾਹੀਦੀ ਹੈ, ਉਹ ਵਧੀਆ ਰਹੂਗੀ, ਜਾਂ ਫਿਰ ਆਪਾਂ ਨੂੰ ਸਟਾਕ ਦੇ ਵਿੱਚ ਆਪਸ਼ਨ ਟਰੇਡ ਕਰਨੀ ਚਾਹੀਦੀ ਹੈ, ਉਹ ਵਧੀਆ ਰਹੂਗੀ। ਨਵੇਂ ਲੋਕਾਂ ਲਈ ਕੀ ਵਧੀਆ ਰਹੂਗਾ, ਜਿੰਨੇ ਲੋਕਾਂ ਨੂੰ ਥੋੜੀ ਬਹੁਤੀ ਨੌਲੇਜ ਹੈ ਉਹਨਾਂ ਲਈ ਕੀ ਵਧੀਆ ਰਹੂਗਾ, ਉਹ ਆਪਾਂ ਇਸ ਵੀਡੀਓ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਨੂੰ ਪੂਰਾ ਦੇਖਿਓ, ਪੂਰੀ ਡਿਟੇਲ ਨਾਲ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗਾ ਕਿ ਕਿਸ ਦੇ ਵਿੱਚ ਆਪਾਂ ਨੂੰ ਕੀ ਬੈਨੀਫਿਟ ਹੈ ਤੇ ਕਿਸ ਦੇ ਵਿੱਚ ਆਪਾਂ ਨੂੰ ਕੀ ਨੁਕਸਾਨ ਆ। ਤੇ ਆਓ ਸ਼ੁਰੂ ਕਰਦੇ ਹਾਂ ਵੀਡੀਓ ਨੂੰ। ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ, ਤੁਹਾਡੀ ਸਕਰੀਨ ਤੇ ਤੁਹਾਨੂੰ ਦਿਖਾਈ ਦੇ ਰਿਹਾ ਹੋਵੇਗਾ, ਆਪਾਂ ਇੱਕ ਇੱਥੇ ਓਪਨ ਕੀਤਾ ਹੋਇਆ ਆ L L T I M ਇੱਕ ਸਟਾਕ ਆ। ਇਹਦਾ ਅਗਸਤ ਦਾ ਆਪਾਂ ਓਪਨ ਕੀਤਾ ਹੋਇਆ ਆ ਪਚਵੰਜਾ ਸੌ ਦਾ ਪੁੱਟ, ਠੀਕ ਹੈ। ਪਚਵੰਜਾ ਸੌ ਦਾ ਪੁੱਟ ਆਪਾਂ ਜਿਹੜਾ ਕਿ ਅਗਸਤ ਮਹੀਨਾ ਜਦੋਂ ਖਤਮ ਹੋਵੇਗਾ ਉਦੋਂ ਐਕਸਪਾਇਰ ਹੋ ਜਾਵੇਗਾ, ਕਿਉਂਕਿ ਤੁਹਾਨੂੰ ਪਤਾ ਹੈ ਕਿ ਇਹਦੀ ਜਿਹੜੀ ਐਕਸਪਾਇਰੀ ਆ ਉਹ ਮੰਥਲੀ ਹੁੰਦੀ ਆ ਸਟਾਕਾਂ ਦੀ, ਇਹਦੇ ਵਿੱਚ ਵੀਕਲੀ ਐਕਸਪਾਇਰੀ ਨਹੀਂ ਹੁੰਦੀ, ਠੀਕ ਹੈ। ਇਹ ਆਪਾਂ ਓਪਨ ਕੀਤਾ ਹੋਇਆ, ਠੀਕ ਹੈ। ਆਪਾਂ ਦੋ ਦਿਨ ਦਾ ਕੰਪੈਰੀਜ਼ਨ ਕਰਾਂਗੇ। ਪਹਿਲਾਂ ਆਪਾਂ ਕਰਾਂਗੇ ਕੰਪੈਰੀਜ਼ਨ ਕਿ ਆਪਾਂ ਨੂੰ ਆਪਸ਼ਨ ਸਟਾਕ ਦੇ ਵਿੱਚ ਆਪਸ਼ਨ ਟਰੇਡ ਕਰਨ ਦੇ ਵਿੱਚ ਕਿੰਨਾ ਪ੍ਰੋਫਿਟ ਹੁੰਦਾ ਆ ਤੇ ਸੇਮ ਕੰਡੀਸ਼ਨ ਦੇ ਵਿੱਚ ਇੰਟਰਾਡੇ ਕਰਨ ਦੇ ਵਿੱਚ ਕਿੰਨਾ ਪ੍ਰੋਫਿਟ ਹੁੰਦਾ ਆ, ਤੇ ਦੋਨਾਂ ਦੇ ਵਿੱਚ ਨੁਕਸਾਨ ਕੀ ਆ ਉਹ ਵੀ ਗੱਲ ਕਰਾਂਗੇ, ਠੀਕ ਆ। ਹੁਣ ਪਹਿਲਾਂ ਆਪਾਂ ਆਪਸ਼ਨ ਦੀ ਗੱਲ ਕਰ ਲੈਂਦੇ ਹਾਂ। ਹੁਣ ਦੇਖੋ, ਆਪਾਂ ਇੱਥੇ ਇਸ ਚਾਰਟ ਓਪਨ ਕੀਤਾ ਹੋਇਆ, ਠੀਕ ਹੈ। ਆਪਾਂ ਇਸ ਜਗ੍ਹਾ ਤੋਂ ਆਪਾਂ ਇਸ ਚੀਜ਼ ਨੂੰ ਆਪਾਂ ਦੇਖਣਾ ਹੈ, ਠੀਕ ਹੈ। ਹੁਣ ਇੱਥੇ ਨਾਲ ਦੀ ਨਾਲ ਤਾਂ ਮੋਬਾਈਲ ਦੀ ਸਕਰੀਨ ਵੀ ਸ਼ੋ ਹੋਣੀ ਸ਼ੁਰੂ ਹੋ ਜਾਵੇਗੀ ਇੱਕ ਸਾਈਡ ਤੇ, ਉਹ ਵੀ ਤੁਸੀਂ ਦੇਖਦੇ ਰਹੋ, ਠੀਕ ਹੈ। ਉਹਦੇ ਵਿੱਚ ਆਪਾਂ ਓਪਨ ਕੀਤਾ ਹੋਇਆ ਆ ਇਸੇ ਹੀ ਸਟਾਕ ਦਾ ਟ੍ਰੇਡਿੰਗ ਵਿਊ ਦੇ ਵਿੱਚ ਚਾਰਟ, ਠੀਕ ਹੈ। ਇਹ ਆਪਸ਼ਨ ਦਾ ਚਾਰਟ ਆ, ਉਹ ਜਿਹੜਾ ਆਪਾਂ ਮਤਲਬ ਕਿ ਨਾਰਮਲ ਚਾਰਟ ਦੇਖਦੇ ਹਾਂ ਸਟਾਕ ਦਾ ਚਾਰਟ, ਠੀਕ ਆ, ਜਿਹਦਾ ਤੁਸੀਂ N S E, B S E ਦਾ ਕੋਈ ਵੀ ਦੇਖ ਸਕਦੇ ਜੋ, ਜਦੋਂ ਆਪਾਂ ਮਤਲਬ ਕਿ ਲਿਸਟ ਐਡ ਕੀਤੀ ਹੁੰਦੀ ਆ। L T I ਦਾ ਆਪਾਂ ਸਟਾਕ ਦਾ ਮਤਲਬ ਕਿ ਚਾਰਟ ਓਪਨ ਕੀਤਾ ਹੋਇਆ ਹੈ। ਹੁਣ ਆਪਾਂ ਇਹਦੇ ਵਿੱਚ ਸੌ ਪੁਆਇੰਟ ਦਾ ਮੂਵ ਦੇਖਾਂਗੇ, ਠੀਕ ਹੈ। ਸੌ ਪੁਆਇੰਟ ਦਾ ਮੂਵ ਡਾਊਨ ਸਾਈਡ ਨੂੰ ਆਇਆ ਸੀ, ਠੀਕ ਹੈ, ਇਸ ਦਿਨ ਮਤਲਬ ਕਿ ਅੱਠ ਤਰੀਕ ਨੂੰ ਤੇ ਨੌਂ ਤਰੀਕ ਨੂੰ ਵੀ, ਠੀਕ ਹੈ। ਸੇਮ ਜਗ੍ਹਾ ਤੋਂ ਦੋਨੇ ਦਿਨ ਆਇਆ ਸੀ। ਦੋਨੇ ਦਿਨ ਆਪਸ਼ਨ ਦੇ ਵਿੱਚ ਕਿੰਨਾ ਪ੍ਰੋਫਿਟ ਹੋਇਆ, ਇੰਟਰਾਡੇ ਦੇ ਵਿੱਚ ਕਿੰਨਾ ਪ੍ਰੋਫਿਟ ਹੋਇਆ, ਉਹ ਦੇਖਾਂਗੇ, ਠੀਕ ਹੈ। ਤੇ ਦੋਨਾਂ ਦੇ ਵਿੱਚ ਅੰਤਰ ਕੀ ਹੈ ਉਹ ਵੀ ਦੱਸਾਂਗੇ, ਠੀਕ ਹੈ। ਹੁਣ ਦੇਖੋ, ਹੁਣ ਆਪਾਂ ਇੱਥੇ ਗੱਲ ਕਰ ਲੈਂਦੇ ਹਾਂ। ਹੁਣ ਆਪਾਂ ਇੱਥੇ ਸਭ ਤੋਂ ਪਹਿਲਾਂ ਤੁਸੀਂ ਇੱਧਰ ਜਿਹੜਾ ਚਾਰਟ ਦੇਖ ਪਾ ਰਹੇ ਹੋਗੇ ਸਟਾਕ ਦਾ, ਉਹਦੇ ਵਿੱਚ ਆਪਾਂ ਗੱਲ ਕਰਦੇ ਹਾਂ। ਉਹਦੇ ਵਿੱਚ ਮੈਂ ਇੱਥੇ ਇੱਕ ਤਾਂ ਆਪਾਂ ਚੁਰੰਜਾ ਹਜ਼ਾਰ ਅੱਸੀ ਤੇ ਮੰਨ ਲੈਂਦੇ ਹਾਂ ਕਿ ਆਪਣੀ ਐਂਟਰੀ ਹੋਣੀ ਸੀ, ਠੀਕ ਆ। ਉੱਥੇ ਤੁਸੀਂ ਦੇਖਦੇ ਰਹੋ, ਉੱਥੇ ਮੈਂ ਮਾਰਕ ਵੀ ਕਰਾਂਗਾ। ਚੁਰੰਜਾ ਸੌ, ਮਾਫ ਕਰਨਾ, ਚੁਰੰਜਾ ਹਜ਼ਾਰ ਮੈਂ ਕਹਿਤਾ, ਚੁਰੰਜਾ ਸੌ ਅੱਸੀ ਤੇ ਆਪਣੀ ਐਂਟਰੀ ਹੋਣੀ ਸੀ। ਤੇ ਆਹ ਜਿਹੜਾ ਰੈੱਡ ਕੈਂਡਲ ਬਣਦਾ ਹੈ, ਬਾਰਾਂ ਵੱਜ ਕੇ ਚਾਲੀ ਮਿੰਟ ਦੇ ਲਗਭਗ ਆਪਣੀ ਐਂਟਰੀ ਬਣਦੀ ਸੀ, ਠੀਕ ਹੈ। ਹੁਣ ਇੱਥੋਂ ਆਪਾਂ ਆਪਸ਼ਨ ਦੇ ਚਾਰਟ ਦੇ ਵਿੱਚ ਦੇਖਾਂਗੇ ਕਿ ਬਾਰਾਂ ਵੱਜ ਕੇ ਚਾਲੀ ਮਿੰਟ ਤੇ ਕਿਹੜਾ ਮਤਲਬ ਕਿ ਕੈਂਡਲ ਬਣਿਆ, ਠੀਕ ਹੈ। ਆਹ ਦੇਖੋ, ਇਸ ਕੈਂਡਲ ਦੇ ਲੋ ਤੇ ਆਪਣੀ ਐਂਟਰੀ ਹੋਣੀ ਸੀ ਜੇ ਆਪਾਂ ਇਹਦੇ ਵਿੱਚ ਆਪਸ਼ਨ ਦੇ ਵਿੱਚ ਟਰੇਡ ਕਰਦੇ ਹਾਂ, ਠੀਕ ਆ। ਮਤਲਬ ਕਿ ਉਧਰ ਸੈਟਅਪ ਬਣਿਆ ਤੇ ਆਪਾਂ ਆਪਸ਼ਨ 'ਚ ਜਦੋਂ ਐਂਟਰੀ ਕਰਦੇ ਹਾਂ ਤੇ ਆਪਣੀ ਬਣਨੀ ਸੀ ਇੱਕ ਸੌ ਅਠੱਤੀ ਪ੍ਰੀਮੀਅਮ ਤੇ। ਇੱਥੇ ਤੁਹਾਨੂੰ ਪ੍ਰੀਮੀਅਮ ਦਿਖਾਈ ਦੇ ਰਿਹਾ ਹੋਵੇਗਾ, ਦੇਖੋ ਇੱਕ ਸੌ ਅਠੱਤੀ ਪ੍ਰੀਮੀਅਮ ਤੇ ਆਪਣੀ ਐਂਟਰੀ ਹੋਣੀ ਸੀ, ਠੀਕ ਆ। ਤੇ ਆਪਾਂ ਇਹ ਦੇਖਣਾ ਹੈ ਕਿ ਸਟਾਕ ਜਦੋਂ ਸੌ ਪੁਆਇੰਟ ਮੂਵ ਕਰਦਾ ਹੈ ਤੇ ਆਪਾਂ ਨੂੰ ਕਿੰਨਾ ਪ੍ਰੀਮੀਅਮ ਮਿਲਿਆ, ਠੀਕ ਆ। ਹੁਣ ਦੇਖਿਓ ਉਧਰ ਹੁਣ ਆਪਾਂ ਦੇਖ ਦਿੰਦੇ ਹਾਂ ਕਿ ਚੁਰੰਜਾ ਸੌ ਅੱਸੀ ਤੇ ਆਪਣੀ ਐਂਟਰੀ ਹੋਈ ਤੇ ਤਰਵੰਜਾ ਸੌ ਅੱਸੀ ਤੇ ਆਪਾਂ ਐਗਜ਼ਿਟ ਕਰਾਂਗੇ। ਇਹ ਐਗਜ਼ਾਮਪਲ ਦੇ ਰਿਹਾ ਮੈਂ, ਇਹ ਕਿਤੇ ਜਾ ਕੇ ਬਾਏ ਸੈਲ ਨਾ ਕਰ ਲਿਓ ਇਸ ਤਰ੍ਹਾਂ ਹੀ, ਇਹ ਐਗਜ਼ਾਮਪਲ ਹੈ, ਠੀਕ ਹੈ। ਤਰਵੰਜਾ ਸੌ ਅੱਸੀ ਤੇ ਆਪਾਂ ਐਗਜ਼ਿਟ ਕਰਾਂਗੇ। ਹੁਣ ਦੇਖੋ ਇੱਥੇ ਜਿਹੜਾ ਆਹ ਸਟਾਕ ਕੈਂਡਲ ਬਣਦਾ ਹੈ ਲਗਭਗ ਤੇ ਇੱਕ ਵੱਜ ਕੇ ਪੰਜੀ ਮਿੰਟ ਤੇ ਜਿਹੜਾ ਕੈਂਡਲ ਬਣਦਾ, ਉਸਨੇ ਇਧਰ ਤੁਸੀਂ ਦੇਖ ਪਾ ਰਹੇ ਹੋਵੋਗੇ ਸਟਾਕ ਦੇ ਵਿੱਚ ਤਰਵੰਜਾ ਸੌ ਅੱਸੀ ਨੂੰ ਟੱਚ ਕਰ ਲਿਆ ਸੀ। ਤੇ ਇੱਧਰ ਆਪਾਂ ਦੇਖਾਂਗੇ ਹੁਣ ਇੱਕ ਵੱਜ ਕੇ ਪੰਜੀ ਮਿੰਟ ਤੇ ਕਿਹੜਾ ਕੈਂਡਲ ਬਣਿਆ ਜਿਹਦੇ ਵਿੱਚ ਆਪਾਂ ਐਗਜ਼ਿਟ ਕਰਨਾ ਸੀ। ਆਹ ਦੇਖੋ, ਆਹ ਜਿਹੜਾ ਗ੍ਰੀਨ ਕੈਂਡਲ ਬਣਿਆ ਇੱਕ ਵੱਜ ਕੇ ਪੰਜੀ ਮਿੰਟ ਤੇ, ਮਤਲਬ ਕਿ ਜਦੋਂ ਕਲੋਜ਼ ਹੋਇਆ ਉਦੋਂ ਪ੍ਰਾਈਸ ਸੀ ਦੋ ਸੌ ਚਾਰ, ਠੀਕ ਆ। ਇੱਕ ਸੌ ਅਠੱਤੀ ਤੇ ਆਪਣੀ ਐਂਟਰੀ ਹੋਈ, ਦੋ ਸੌ ਚਾਰ ਤੇ ਆਪਣਾ ਐਗਜ਼ਿਟ ਹੋਇਆ, ਠੀਕ ਆ। ਤੇ ਹੁਣ ਦੇਖੋ ਕਿੰਨਾ ਪ੍ਰੀਮੀਅਮ ਵਧਿਆ। ਆਪਾਂ ਜੇ ਇਸ ਨੂੰ ਕੈਲਕੂਲੇਟ ਕਰੀਏ ਤੇ ਲਗਭਗ ਆਪਣਾ ਛਿਆਹਠ ਛਿਆਹਠ ਰੁਪਏ ਪ੍ਰੀਮੀਅਮ ਵਧਿਆ, ਠੀਕ ਹੈ। ਇਹ ਰੁਪਏ ਹੀ ਤੁਸੀਂ ਇਸ ਨੂੰ ਕਹਿ ਸਕਦੇ ਜੋ ਜਾਂ ਪੁਆਇੰਟ ਕਹਿ ਸਕਦੇ ਜੋ, ਇੱਕ ਹੀ ਗੱਲ ਹੁੰਦੀ ਹੈ, ਠੀਕ ਹੈ। ਮਤਲਬ ਕਿ ਇੰਨਾ ਆਪਣਾ ਪ੍ਰੀਮੀਅਮ ਵਧਿਆ, ਛਿਆਹਠ ਰੁਪਏ ਪ੍ਰੀਮੀਅਮ ਵਧਿਆ ਸਟਾਕ ਦੇ ਸੌ ਪੁਆਇੰਟ ਥੱਲੇ ਡਿੱਗਣ ਨਾਲ, ਠੀਕ ਆ, ਅੱਠ ਤਰੀਕ ਨੂੰ, ਠੀਕ ਹੈ। ਤੇ ਸੇਮ ਕੰਡੀਸ਼ਨ ਅਗਲੇ ਦਿਨ ਵੀ ਬਣੀ ਆ। ਤੇ ਹੁਣ ਇਸ ਨੂੰ ਆਪਾਂ ਹੁਣ ਮੈਂ ਇੱਧਰ ਮੋਬਾਈਲ ਦੀ ਸਕਰੀਨ ਤੇ ਆਪਾਂ ਪਹਿਲਾਂ ਦੇਖਾਂਗੇ ਕਿ ਇਹਦੇ ਵਿੱਚ ਆਪਣਾ ਕਿੰਨਾ ਪ੍ਰੋਫਿਟ ਬਣਦਾ ਆ ਤੇ ਕਿੰਨੇ ਆਪਣੇ ਪੈਸੇ ਲੱਗੇ ਸੀ, ਠੀਕ ਆ। ਹੁਣ ਦੇਖੋ ਜਦੋਂ ਆਪਾਂ ਆਪਸ਼ਨ ਟਰੇਡ ਕਰਦੇ ਆ ਉਹਦੇ ਵਿੱਚ ਆਪਾਂ ਜਿਹੜੇ ਪੈਸੇ ਆ ਮਤਲਬ ਕਿ ਘੱਟ ਤੋਂ ਘੱਟ ਇੱਕ ਲੋਟ ਲੈ ਸਕਦੇ ਆ, ਉਸ ਤੋਂ ਘੱਟ ਆਪਾਂ ਪੈਸੇ ਨਹੀਂ ਲਗਾ ਸਕਦੇ, ਠੀਕ ਹੈ। ਪਰ ਇੰਟਰਾਡੇ ਦੇ ਵਿੱਚ ਤੁਹਾਡੇ ਕੋਲ ਆਪਸ਼ਨ ਹੁੰਦਾ ਆ ਕਿ ਤੁਸੀਂ ਜਿੰਨੇ ਮਰਜ਼ੀ ਪੈਸੇ ਲਗਾ ਸਕਦੇ ਹੋ, ਠੀਕ ਆ। ਪਰ ਆਪਾਂ ਇਹਦੇ ਹਿਸਾਬ ਨਾਲ ਕੈਲਕੂਲੇਟ ਕਰਾਂਗੇ। ਹੁਣ ਮੈਂ ਮੋਬਾਈਲ ਦੀ ਸਕਰੀਨ ਤੇ ਤੁਹਾਨੂੰ ਲੈ ਕੇ ਜਾਣਾ ਹੈ, ਮੋਬਾਈਲ ਦੀ ਸਕਰੀਨ ਤੇ ਲੈ ਕੇ ਜਾਣਾ ਤੁਹਾਨੂੰ। ਪਹਿਲਾਂ ਪਹਿਲਾਂ ਆਪਾਂ ਦੇਖਦੇ ਹਾਂ ਪ੍ਰੋਫਿਟ ਕਿੰਨੇ ਦਾ ਹੋਣਾ ਸੀ ਆਪਾਂ ਨੂੰ, ਮਤਲਬ ਕਿ ਛਿਆਹਠ ਪੁਆਇੰਟਾਂ ਦੇ ਵਿੱਚ, ਠੀਕ ਆ। ਮੋਬਾਈਲ ਦੀ ਸਕਰੀਨ ਤੇ ਆਪਾਂ ਉੱਥੇ ਓਪਨ ਕਰ ਲੈਂਦੇ ਹਾਂ ਆਪਣਾ ਜਿਹੜਾ ਬ੍ਰੋਕਰ ਆ, ਠੀਕ ਆ। ਤੇ ਬ੍ਰੋਕਰ ਦੇ ਵਿੱਚ ਆਪਾਂ ਕੀ ਕਰਾਂਗੇ, ਇੱਥੇ ਪਚਵੰਜਾ ਸੌ ਦੀ ਪੁੱਟ ਆਪਾਂ ਓਪਨ ਕਰ ਲਵਾਂਗੇ, ਠੀਕ ਆ। ਤੇ ਇਸ ਨੂੰ ਆਪਾਂ ਬਾਏ ਤੇ ਕਲਿੱਕ ਕਰਾਂਗੇ, ਠੀਕ ਆ, ਬਾਏ ਤੇ ਕਲਿੱਕ ਕਰਾਂਗੇ ਤੇ ਇੱਥੇ ਆਪਾਂ ਪ੍ਰਾਈਸ ਐਡ ਕਰਾਂਗੇ। ਇੱਕ ਇਹ ਮਾਫ ਕਰਨਾ, ਇਹ ਕੁਆਂਟੀਟੀ ਹੈ, ਠੀਕ ਹੈ, ਡੇਢ ਸੌ ਕੁਆਂਟੀਟੀ ਹੈ, ਠੀਕ ਹੈ। ਆਪਣੀ ਐਂਟਰੀ ਹੋਈ ਸੀ ਇੱਕ ਸੌ ਤੇ ਅਠੱਤੀ ਪ੍ਰੀਮੀਅਮ ਤੇ, ਠੀਕ ਹੈ, ਇੱਕ ਸੌ ਅਠੱਤੀ ਪ੍ਰੀਮੀਅਮ ਤੇ ਵੀਹ ਹਜ਼ਾਰ ਸੱਤ ਸੌ ਰੁਪਇਆ ਆਪਣਾ ਲੱਗਣਾ ਸੀ ਆਪਾਂ ਜਦੋਂ ਇਹਦੇ ਵਿੱਚ ਐਂਟਰੀ ਕਰਨੀ ਸੀ, ਜਿਸ ਤਰ੍ਹਾਂ ਆਪਾਂ ਤੁਹਾਨੂੰ ਦੱਸਿਆ, ਠੀਕ ਹੈ, ਵੀਹ ਹਜ਼ਾਰ ਸੱਤ ਸੌ ਰੁਪਇਆ ਆਪਣਾ ਲੱਗਣਾ ਸੀ, ਠੀਕ ਆ। ਤੇ ਹੁਣ ਦੇਖਦੇ ਹਾਂ ਆਪਾਂ ਨੂੰ ਪ੍ਰੋਫਿਟ ਕਿੰਨੇ ਦਾ ਹੋਣਾ ਸੀ, ਠੀਕ ਆ। ਹੁਣ ਇੱਥੇ ਆਪਾਂ ਸਿੰਪਲ ਕਰਾਂਗੇ ਕੀ ਕਿ ਇੱਥੇ ਆਪਾਂ ਇਹਦੀ ਜਗ੍ਹਾ ਤੇ, ਕਿਉਂਕਿ ਆਪਾਂ ਨੂੰ ਕਿੰਨੇ ਪੁਆਇੰਟਾਂ ਦਾ ਪ੍ਰੋਫਿਟ ਹੋਇਆ ਆ, ਛਿਆਹਠ ਪੁਆਇੰਟਾਂ ਦਾ, ਠੀਕ ਹੈ। ਛਿਆਹਠ ਪੁਆਇੰਟਾਂ ਨੂੰ ਆਪਾਂ ਇੱਥੇ ਕਰ ਦੇਵਾਂਗੇ ਤੇ ਇੱਥੇ ਆਪਣਾ ਆ ਜਾਵੇਗਾ ਨੜਿਨਵੇਂ ਸੌ ਰੁਪਿਆ। ਆਲਮੋਸਟ ਆਪਾਂ ਨੂੰ ਦਸ ਹਜ਼ਾਰ ਰੁਪਏ ਦਾ ਪ੍ਰੋਫਿਟ ਹੋਣਾ ਸੀ ਅੱਠ ਤਰੀਕ ਨੂੰ, ਜੇ ਆਪਾਂ ਇਸ ਜਗ੍ਹਾ ਤੇ ਐਂਟਰੀ ਕਰਦੇ ਤੇ ਇਸ ਜਗ੍ਹਾ ਤੇ ਐਗਜ਼ਿਟ ਕਰਦੇ ਹਾਂ, ਠੀਕ ਆ। ਇਹ ਤੁਸੀਂ ਸਮਝ ਲਿਆ ਕਿ ਸੌ ਰੁਪਿਆ ਸਟਾਕ ਮੂਵ ਕਰਨਾ ਆਪਾਂ ਨੂੰ ਲਗਭਗ ਇੱਕ ਲੋਟ ਨਾਲ ਦਸ ਹਜ਼ਾਰ ਦਾ ਪ੍ਰੋਫਿਟ ਹੋਣਾ ਸੀ ਆਪਸ਼ਨ ਆਪਸ਼ਨ ਟਰੇਡ ਦੇ ਵਿੱਚ, ਠੀਕ ਆ। ਹੁਣ ਦੇਖੋ, ਨੈਕਸਟ ਦਿਨ ਦੇਖੋ, ਇਹ ਸੀ ਫਾਸਟ ਮੂਵਮੈਂਟ, ਠੀਕ ਆ। ਹਮੇਸ਼ਾ ਹੀ ਆਪਸ਼ਨ ਬਾਇੰਗ ਦੇ ਵਿੱਚ ਆਪਾਂ ਨੂੰ ਫਾਸਟ ਮੂਵਮੈਂਟ ਜਦੋਂ ਆਉਂਦਾ ਆ, ਉਦੋਂ ਪ੍ਰੀਮੀਅਮ ਜ਼ਿਆਦਾ ਵੱਧਦਾ ਆ। ਹੁਣ ਨੈਕਸਟ ਡੇ ਦੇਖੋ, ਇੱਥੇ ਨੈਕਸਟ ਡੇ ਆਪਾਂ ਦੇਖਦੇ ਹਾਂ, ਸੇਮ ਜਗ੍ਹਾ ਤੇ ਆਪਾਂ ਫਿਰ ਤੋਂ ਓਪਨ ਕਰ ਲਵਾਂਗੇ। ਇਹਦੇ ਵਿੱਚ ਟ੍ਰੇਡਿੰਗ ਵਿਊ ਦੇ ਵਿੱਚ ਤੁਸੀਂ ਮੋਬਾਈਲ ਤੇ ਦੇਖ ਪਾ ਰਹੇ ਹੋਗੇ ਚਾਰਟ ਅਗਲੇ ਦਿਨ ਦਾ। ਹੁਣ ਆਪਾਂ ਇੱਥੇ ਚਾਰਟ ਦਿਖਾਵਾਂਗੇ ਤੁਹਾਨੂੰ। ਅਗਲੇ ਦਿਨ ਦਾ ਆਪਾਂ ਚਾਰਟ ਇੱਥੇ ਓਪਨ ਕਰ ਲਿਆ ਤੇ ਸੇਮ ਜਗ੍ਹਾ ਤੇ ਆਪਾਂ ਐਂਟਰੀ ਕਰਾਂਗੇ। ਫਿਰ ਤੋਂ ਸੇਮ ਜਗ੍ਹਾ ਤੇ ਆਪਣੀ ਐਂਟਰੀ ਹੋਵੇਗੀ। ਇੱਥੇ ਦੇਖੋ, ਇਹ ਜਿਹੜਾ ਕੈਂਡਲ ਨੇ ਹਾਈ ਮਾਰਿਆ ਸੀ, ਲਗਭਗ ਚੁਰੰਜਾ ਸੌ ਅੱਸੀ ਤੇ ਮਾਰਿਆ ਸੀ ਸਾਢੇ ਨੌ ਵਾਲੇ ਕੈਂਡਲ ਨੇ, ਠੀਕ ਹੈ। ਤੇ ਇੱਥੇ ਆਪਾਂ ਦੇਖਾਂਗੇ ਕਿ ਸਾਢੇ ਨੌ ਵਾਲਾ ਕੈਂਡਲ ਕਿੱਥੇ ਬਣਦਾ ਹੈ। ਤੇ ਆ ਆ ਆਪਣਾ ਕੈਂਡਲ ਬਣਦਾ ਹੈ ਇੱਥੇ ਸਾਢੇ ਨੌ ਵਾਲਾ, ਆ ਤੁਸੀਂ ਦੇਖ ਪਾ ਰਹੇ ਹੋ, ਠੀਕ ਆ। ਐਂਟਰੀ ਬਣਦੀ ਸੀ ਇੱਕ ਸੌ ਚਾਲੀ ਤੇ, ਤੇ ਹੁਣ ਆਪਾਂ ਵੇਖਾਂਗੇ ਐਗਜ਼ਿਟ ਆਪਣਾ ਕਿੰਨੇ ਤੇ ਬਣਦਾ ਸੀ। ਇਹ ਅਗਲੇ ਦਿਨ ਦੀ ਆਪਾਂ ਗੱਲ ਕਰ ਰਹੇ ਹਾਂ, ਉਸ ਦਿਨ ਦੀ ਗੱਲ ਨਹੀਂ ਕਰ ਰਹੇ। ਹੁਣ ਦੇਖਦੇ ਹਾਂ ਆਪਾਂ ਕਿ ਇਹ ਤਰਵੰਜਾ ਸੌ ਅੱਸੀ ਤੇ ਕਿੰਨੇ ਵਜੇ ਆਇਆ। ਤੇ ਆਹ ਦੇਖੋ, ਬਾਰਾਂ ਵੱਜ ਕੇ ਪੰਤਾਲੀ ਮਿੰਟ ਤੇ ਇਹ ਤਰਵੰਜਾ ਸੌ ਅੱਸੀ ਤੇ ਆ ਗਿਆ ਸੀ। ਹੁਣ ਦੇਖਦੇ ਹਾਂ ਆਪਾਂ, ਤੇ ਆਹ ਦੇਖੋ, ਬਾਰਾਂ ਵੱਜ ਕੇ ਇੱਥੇ ਆਪਣਾ ਇੱਕ ਸੌ ਚੁਰਾਸੀ ਤੱਕ, ਬਾਰਾਂ ਵੱਜ ਕੇ ਪੰਤਾਲੀ ਮਿੰਟ ਤੇ ਜਦੋਂ ਆਪਣਾ ਸਟਾਕ ਤਰਵੰਜਾ ਸੌ ਅੱਸੀ ਤੇ ਆ ਗਿਆ ਸੀ ਤੇ ਪ੍ਰੀਮੀਅਮ ਬਣਦਾ ਸੀ ਇੱਕ ਸੌ ਚੁਰਾਸੀ। ਲਗਭਗ ਆਪਾਂ ਨੂੰ ਚੁਤਾਲੀ ਪੁਆਇੰਟਾਂ ਦਾ ਜਾਂ ਚੁਤਾਲੀ ਰੁਪਇਆਂ ਦਾ ਤੁਸੀਂ ਪ੍ਰੋਫਿਟ ਕਹਿ ਸਕਦੇ ਜੋ, ਠੀਕ ਆ, ਹੋਇਆ ਸੀ। ਤੇ ਹੁਣ ਦੇਖਦੇ ਹਾਂ ਆਪਾਂ ਆਪਸ਼ਨ ਦੇ ਵਿੱਚ ਆਪਾਂ ਨੂੰ ਇਹ ਕਿੰਨਾ ਪ੍ਰੋਫਿਟ ਬਣਦਾ ਸੀ, ਉਹ ਵੀ ਆਪਾਂ ਦੇਖ ਸਕਦੇ ਲੈਂਦੇ ਹਾਂ। ਤੇ ਇੱਥੋਂ ਆਪਾਂ ਬਾਏ ਤੇ ਕਲਿੱਕ ਕਰਾਂਗੇ, ਠੀਕ ਆ। ਇੱਥੇ ਆਪਾਂ ਇੱਕ ਸੌ ਚਾਲੀ ਲਿਖ ਦੇਵਾਂਗੇ ਪਹਿਲੋਂ, ਇੱਕ ਸੌ ਚਾਲੀ ਇੱਥੇ ਆਪਾਂ ਲਿਖ ਦਿੱਤਾ। ਆਪਣੇ ਜਿਹੜੀ ਐਂਟਰੀ ਇਹਦੇ ਵਿੱਚ ਇੱਕੀ ਹਜ਼ਾਰ ਰੁਪਇਆ ਲੱਗਣਾ ਸੀ, ਠੀਕ ਆ। ਤੇ ਆਪਾਂ ਨੂੰ ਕਿੰਨੇ ਪੁਆਇੰਟਾਂ ਦਾ ਪ੍ਰੋਫਿਟ ਹੋਇਆ? ਚੁਤਾਲੀ ਪੁਆਇੰਟਾਂ ਦਾ ਆਪਾਂ ਨੂੰ ਪ੍ਰੋਫਿਟ ਹੋਇਆ। ਪ੍ਰੋਫਿਟ ਆਪਣਾ ਬਣਦਾ ਸੀ ਛਿਆਹਠ ਸੌ। ਹੁਣ ਦੇਖੋ, ਪਿਛਲੇ ਦਿਨ ਵੀ ਸਟਾਕ ਨੇ ਸੌ ਰੁਪਿਆ ਮੂਵ ਕੀਤਾ, ਇਸ ਦਿਨ ਵੀ ਸਟਾਕ ਨੇ ਸੌ ਰੁਪਿਆ ਮੂਵ ਕੀਤਾ, ਪਰ ਆਪਣਾ ਪ੍ਰੋਫਿਟ ਪ੍ਰੋਫਿਟ ਲਗਭਗ ਚੌਂਤੀ ਸੌ ਰੁਪਿਆ ਘਟ ਗਿਆ ਆਪਸ਼ਨ ਦੇ ਵਿੱਚ, ਠੀਕ ਆ। ਕਿਉਂ ਘਟਿਆ? ਇਸ ਦਿਨ ਮੂਵਮੈਂਟ ਡਾਇਰੈਕਸ਼ਨਲ ਫਾਸਟ ਸੀ, ਇਸ ਦਿਨ ਮੂਵਮੈਂਟ ਥੋੜਾ ਜਿਹਾ ਸਾਈਡਵੇਜ਼ ਸੀ, ਠੀਕ ਆ। ਤੇ ਇਸ ਤਰ੍ਹਾਂ ਮਤਲਬ ਕਿ ਇਹਦੇ ਵਿੱਚ ਪ੍ਰੋਬਲਮ ਇਹ ਥੋੜੀ ਜਿਹੀ ਆਉਂਦੀ ਆ, ਜਦੋਂ ਆਪਾਂ ਆਪਸ਼ਨ ਕਰਦੇ ਆ, ਇਹਦੇ ਵਿੱਚ ਪ੍ਰੀਮੀਅਮ ਜਿਹੜਾ ਡੀਕੇ ਹੁੰਦਾ, ਉਹਦੇ ਨਾਲ ਆਪਣਾ ਪ੍ਰੋਫਿਟ ਘਟ ਜਾਂਦਾ ਆ। ਤੇ ਥੋੜਾ ਬਹੁਤਾ ਵੈਸੇ ਵੀ ਜਦੋਂ ਮੂਵਮੈਂਟ ਫਾਸਟ ਹੁੰਦਾ ਤੇ ਪ੍ਰੀਮੀਅਮ ਜ਼ਿਆਦਾ ਵੱਧਦਾ ਹੈ, ਠੀਕ ਆ। ਮਤਲਬ ਕਿ ਇਹਦੇ ਵਿੱਚ ਕੋਈ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਜੇ ਸਟਾਕ ਨੇ ਪਿਛਲੇ ਦਿਨ ਸੌ ਰੁਪਿਆ ਮੂਵ ਕੀਤਾ ਤੇ ਨੈਕਸਟ ਡੇ ਸੌ ਰੁਪਿਆ ਮੂਵ ਕੀਤਾ ਤੇ ਓਨਾ ਹੀ ਪ੍ਰੋਫਿਟ ਤੁਹਾਨੂੰ ਹੋਵੇਗਾ, ਠੀਕ ਹੈ। ਪ੍ਰੋਫਿਟ ਡਿਪੈਂਡ ਕਰਦਾ ਹੈ ਕਿ ਮੂਵਮੈਂਟ ਕਿਸ ਤਰ੍ਹਾਂ ਆਇਆ। ਜੇ ਮੂਵਮੈਂਟ ਸਲੋ ਆ ਤੇ ਪ੍ਰੋਫਿਟ ਘੱਟ ਹੋਵੇਗਾ, ਜੇ ਮੂਵਮੈਂਟ ਫਾਸਟ ਆ ਤੇ ਪ੍ਰੋਫਿਟ ਵੱਧ ਹੋਵੇਗਾ। ਦੂਜੀ ਗੱਲ, ਇਹਦੇ ਵਿੱਚ ਤੁਹਾਡਾ ਸਟਾਪ ਲਾਸ ਵੀ ਵੱਡਾ ਹੋਵੇਗਾ, ਕਿਉਂਕਿ ਇਹਦੇ ਵਿੱਚ ਜਦੋਂ ਆਪਾਂ ਮੰਨ ਲਓ ਕਿ ਇੱਥੇ ਜਿਸ ਤਰ੍ਹਾਂ ਕਿ ਇਹ ਰੁਕ ਗਿਆ ਸਟਾਕ, ਮਤਲਬ ਕੁਝ ਟਾਈਮ, ਤਾਂ ਆਪਣਾ ਪ੍ਰੀਮੀਅਮ ਡੀਕੇ ਹੋ ਕੇ ਆਪਣਾ ਲਾਸ ਹੋਣਾ ਵੀ ਸਟਾਰਟ ਹੋ ਜਾਵੇਗਾ, ਠੀਕ ਆ। ਮੈਂ ਇਹ ਨਹੀਂ ਕਹਿ ਰਿਹਾ ਕਿ ਆਪਸ਼ਨ ਇਹਦੇ ਵਿੱਚ ਕਿਸੇ ਨੂੰ ਕਰਨੀ ਨਹੀਂ ਚਾਹੀਦੀ, ਆਪਸ਼ਨ ਕਰਨੀ ਚਾਹੀਦੀ ਹੈ, ਬਿਲਕੁਲ ਕਰੋ ਆਪਸ਼ਨ, ਪਰ ਕਰੋ ਕਦੋਂ? ਇਸ ਨੂੰ ਸਿੱਖ ਕੇ ਕਰੋ, ਮਤਲਬ ਕਿ ਜਦੋਂ ਤੁਹਾਨੂੰ ਐਕਸਪੀਰੀਅੰਸ ਹੋ ਜਾਵੇ। ਪਰ ਜੇ ਤੁਸੀਂ ਨਵੇਂ ਹੋ ਤੇ ਤੁਹਾਡੇ ਵਾਸਤੇ ਇੰਟਰਾਡੇ ਬੈਸਟ ਹੈ। ਹੁਣ ਇੰਟਰਾਡੇ ਦੇ ਵਿੱਚ ਦੇਖਾਂਗੇ ਕਿ ਆਪਾਂ ਸੌ ਪੁਆਇੰਟ ਦੇ ਵਿੱਚ ਆਪਾਂ ਇੰਨੇ ਹੀ ਰੁਪਏ ਲਗਾਵਾਂਗੇ, ਠੀਕ ਹੈ। ਇੱਕੀ ਹਜ਼ਾਰ ਰੁਪਇਆ ਇੱਕ ਦਿਨ ਲੱਗਾ ਸੀ ਤੇ ਇੱਕ ਦਿਨ ਆਪਣਾ ਲੱਗਾ ਵੀਹ ਹਜ਼ਾਰ ਸੱਤ ਸੌ। ਇੰਨੇ ਪੈਸੇ ਆਪਾਂ ਇੰਟਰਾਡੇ ਦੇ ਵਿੱਚ ਲਾ ਕੇ ਦੇਖਾਂਗੇ ਤੇ ਇੰਨੇ ਪੁਆਇੰਟਾਂ 'ਚ ਆਪਾਂ ਨੂੰ ਕਿੰਨੇ ਦਾ ਪ੍ਰੋਫਿਟ ਹੁੰਦਾ ਹੈ, ਠੀਕ ਹੈ। ਹੁਣ ਆਪਾਂ ਇੰਟਰਾਡੇ ਦੀ ਗੱਲ ਕਰ ਲੈਂਦੇ ਹਾਂ। ਆਪਸ਼ਨ ਦੇ ਵਿੱਚ ਤੁਹਾਨੂੰ ਦੱਸ ਦਿੱਤਾ ਕਿ ਜੇ ਫਾਸਟ ਮੂਵਮੈਂਟ ਆਵੇਗਾ ਤੇ ਪ੍ਰੀਮੀਅਮ ਜ਼ਿਆਦਾ ਵਧੇਗਾ, ਓਨੇ ਪੁਆਇੰਟਾਂ ਦੇ ਵਿੱਚ ਹੀ ਆਪਾਂ ਨੂੰ ਜ਼ਿਆਦਾ ਪ੍ਰੋਫਿਟ ਹੋ ਜਾਵੇਗਾ। ਜੇ ਮੂਵਮੈਂਟ ਸਲੋ ਆਵੇਗਾ ਤੇ ਓਨੇ ਪੁਆਇੰਟਾਂ ਦੇ ਵਿੱਚ ਆਪਾਂ ਨੂੰ ਪ੍ਰੋਫਿਟ ਘੱਟ ਹੋਵੇਗਾ, ਠੀਕ ਹੈ। ਹੁਣ ਗੱਲ ਕਰ ਲੈਂਦੇ ਹਾਂ ਆਪਾਂ। ਹੁਣ ਦੇਖੋ, ਆਪਾਂ ਸਟਾਕ ਦਾ ਚਾਰਟ ਇੱਥੇ ਓਪਨ ਕਰ ਲਿਆ ਹੈ, ਠੀਕ ਆ। ਹੁਣ ਇਹਦੇ ਵਿੱਚ ਆਪਾਂ ਮਤਲਬ ਕਿ ਵੀਹ ਹਜ਼ਾਰ ਸੱਤ ਸੌ ਜਾਂ ਫਿਰ ਇੱਕੀ ਹਜ਼ਾਰ ਮੰਨ ਲਓ, ਮਤਲਬ ਬਰਾਬਰ ਜਾਂ ਦੋ ਸੌ ਤਿੰਨ ਸੌ ਰੁਪਏ ਦਾ ਕੋਈ ਜ਼ਿਆਦਾ ਫਰਕ ਨਹੀਂ ਹੁੰਦਾ। ਓਨਾ ਪੈਸੇ ਆਪਾਂ ਇੰਟਰਾਡੇ ਦੇ ਵਿੱਚ ਲਾ ਕੇ ਦੇਖਾਂਗੇ ਤੇ ਆਪਾਂ ਨੂੰ ਕਿੰਨਾ ਪ੍ਰੋਫਿਟ ਹੁੰਦਾ ਆ। ਹੁਣ ਤੁਸੀਂ ਇੱਥੇ ਮੋਬਾਈਲ ਦੀ ਸਕਰੀਨ ਦੇਖ ਪਾ ਰਹੇ ਹੋਵੋਗੇ ਤੇ ਹੁਣ ਦੇਖੋ, ਇੱਥੇ ਆਪਾਂ ਸਟਾਕ ਦੇ ਵਿੱਚ ਇੱਥੇ ਤੁਹਾਨੂੰ ਆਪਾਂ ਐਂਟਰੀ ਕਰਨੀ ਸੀ ਕਿੰਨੇ ਤੇ? ਚੁਰੰਜਾ ਸੌ ਅੱਸੀ ਤੇ, ਕਿਉਂਕਿ ਉੱਥੇ ਵੀ ਆਪਾਂ ਕੀ ਕੀਤਾ ਸੀ? ਚੁਰੰਜਾ ਸੌ ਅੱਸੀ ਤੇ ਐਂਟਰੀ ਦੇ ਨਾਲ ਕੈਲਕੂਲੇਟ ਕੀਤਾ ਸੀ, ਠੀਕ ਆ। ਚੁਰੰਜਾ ਸੌ ਅੱਸੀ ਤੇ ਆਪਣੀ ਐਂਟਰੀ ਤੇ ਤਰਵੰਜਾ ਸੌ ਅੱਸੀ ਤੇ ਆਪਣਾ ਐਗਜ਼ਿਟ, ਮਤਲਬ ਕਿ ਸੌ ਰੁਪਏ ਦਾ ਪ੍ਰੋਫਿਟ, ਠੀਕ ਆ। ਤੇ ਇੱਧਰ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ, ਚੁਰੰਜਾ ਸੌ ਅੱਸੀ ਤੇ ਆਪਾਂ ਜਦੋਂ ਐਂਟਰੀ ਕਰਨੀ ਸੀ ਤੇ ਜੇ ਆਪਾਂ ਇੱਕ ਕੁਆਂਟੀਟੀ ਲੈਨੇ ਤੇ ਥੱਲੇ ਤੁਸੀਂ ਦੇਖ ਪਾ ਰਹੇ ਹੋ ਮਾਰਜਨ ਇੱਕ ਹਜ਼ਾਰ ਛਿਆਨਵੇਂ ਰੁਪਏ ਆਪਣੇ ਲੱਗਣੇ ਸੀ। ਤੇ ਆਪਾਂ ਮਤਲਬ ਕਿ ਕਿੰਨੇ ਪੈਸੇ ਲਾਉਣੇ ਆ? ਆਪਾਂ ਲਾਉਣੇ ਆ ਵੀਹ ਹਜ਼ਾਰ ਸੱਤ ਸੌ ਜਾਂ ਇੱਕੀ ਹਜ਼ਾਰ, ਕਿਉਂਕਿ ਉਹਦੇ ਵਿੱਚ ਇੰਨਾ ਲੱਗਾ ਸੀ, ਠੀਕ ਆ। ਹੁਣ ਦੇਖੋ, ਆਪਾਂ ਇੱਥੇ ਕੁਆਂਟੀਟੀ ਕਰ ਲਵਾਂਗੇ ਅਠਾਰਾਂ, ਕੁਆਂਟੀਟੀ ਕਰਕੇ ਦੇਖ ਲੈਂਦੇ ਆ ਆਪਣੇ ਕਿੰਨੇ ਬਣਦੇ ਆ। ਉੱਨੀ ਹਜ਼ਾਰ ਬਣ ਗਿਆ। ਉੱਨੀ ਕੁਆਂਟੀਟੀ ਕਰਕੇ ਦੇਖ ਲੈਂਦੇ ਆ ਆਪਾਂ। ਹਾਂ, ਉੱਨੀ ਕੁਆਂਟੀਟੀ ਨਾਲ ਆਪਣਾ ਬਣ ਗਿਆ, ਠੀਕ ਆ। ਉੱਨੀ ਕੁਆਂਟੀਟੀ ਨਾਲ ਆਪਣਾ ਬਣ ਗਿਆ ਅੱਠ ਵੀਹ ਹਜ਼ਾਰ ਅੱਠ ਸੌ ਚੁਰਾਸੀ ਰੁਪਏ ਇਨਵੈਸਟ ਹੋ ਗਏ, ਮਤਲਬ ਕਿ ਇਹ ਟ੍ਰੇਡ ਦੇ ਵਿੱਚ ਲੱਗ ਗਏ, ਠੀਕ ਆ। ਤੇ ਹੁਣ ਆਪਣਾ ਪ੍ਰੋਫਿਟ ਕਿੰਨੇ ਦਾ ਹੋਣਾ ਸੀ? ਇੱਕ ਸ਼ੇਅਰ ਨਾਲ ਆਪਣਾ ਪ੍ਰੋਫਿਟ ਬਣਨਾ ਸੌ ਰੁਪਏ ਦਾ, ਕਿਉਂਕਿ ਆਪਾਂ ਇੱਥੇ ਕਿੰਨਾ ਤੇ ਐਂਟਰੀ ਕੀਤੀ? ਚੁਰੰਜਾ ਸੌ ਅੱਸੀ ਤੇ ਐਂਟਰੀ ਤੇ ਤਰਵੰਜਾ ਸੌ ਅੱਸੀ ਤੇ ਐਗਜ਼ਿਟ, ਸੌ ਰੁਪਿਆ ਮਤਲਬ ਕਿ ਇੱਕ ਸ਼ੇਅਰ ਨਾਲ। ਤੇ ਆਪਾਂ ਲਿਆ ਉੱਨੀ ਸ਼ੇਅਰ, ਉੱਨੀ ਸੌ ਰੁਪਏ ਦਾ ਆਪਾਂ ਨੂੰ ਪ੍ਰੋਫਿਟ ਹੋਣਾ ਸੀ ਲਗਭਗ ਆਪਾਂ ਨੂੰ ਵੀਹ ਹਜ਼ਾਰ ਅੱਠ ਸੌ ਰੁਪਿਆ ਲਗਾ ਕੇ, ਠੀਕ ਆ। ਲਗਭਗ ਤੁਸੀਂ ਲਗਾ ਸਕਦੇ ਜੋ ਕਿ ਨੌਂ ਤੋਂ ਸਾਢੇ ਨੌਂ ਪਰਸੈਂਟ ਆਪਾਂ ਨੂੰ ਇਹਦੇ ਵਿੱਚ ਪ੍ਰੋਫਿਟ ਹੋਣਾ ਸੀ, ਠੀਕ ਹੈ, ਇੰਟਰਾਡੇ ਦੇ ਵਿੱਚ ਜੇ ਆਪਾਂ ਟ੍ਰੇਡ ਕਰਦੇ। ਤੇ ਜੇ ਨੈਕਸਟ ਡੇ ਕਰਦੇ, ਸੇਮ ਪ੍ਰੋਫਿਟ ਉਸ ਦਿਨ ਹੋਣਾ ਸੀ, ਕਿਉਂਕਿ ਇਹਦੇ ਵਿੱਚ ਸਾਈਡਵੇਜ਼ ਰਹਿੰਦਾ ਵੀ ਹੈ ਸਟਾਕ ਤੇ ਤਾਂ ਵੀ ਤੁਹਾਡਾ ਡੀਕੇ ਨਹੀਂ ਹੁੰਦਾ, ਠੀਕ ਹੈ। ਮਤਲਬ ਕਿ ਇਹਦੇ ਵਿੱਚ ਆਪਾਂ ਨੂੰ ਸਟਾਕ ਜਿੰਨਾ ਮੂਵ ਕਰੂਗਾ ਉਸ ਹਿਸਾਬ ਨਾਲ ਪ੍ਰੋਫਿਟ ਹੋਣਾ। ਜੇ ਸਟਾਕ ਨੇ ਵੀਹ ਰੁਪਏ ਮੂਵ ਕੀਤਾ ਤੇ ਵੀਹ ਰੁਪਏ ਹੀ ਪ੍ਰੋਫਿਟ ਹੋਣਾ, ਚਾਹੇ ਉਸਨੇ ਉਹ ਘੰਟੇ ਦੇ ਵਿੱਚ ਕੀਤਾ, ਚਾਹੇ ਉਸਨੇ ਉਹ ਦੋ ਘੰਟਿਆਂ ਦੇ ਵਿੱਚ ਕੀਤਾ, ਕਿਉਂਕਿ ਇਹਦੇ ਵਿੱਚ ਡੀਕੇ ਨਹੀਂ ਹੁੰਦਾ, ਠੀਕ ਹੈ। ਇਸ ਤਰ੍ਹਾਂ ਆਪਾਂ ਨੂੰ ਪ੍ਰੋਫਿਟ ਹੋਣਾ ਸੀ, ਠੀਕ ਹੈ। ਮਤਲਬ ਕਿ ਇਹਦੇ ਵਿੱਚ ਪ੍ਰੋਫਿਟ ਆਪਾਂ ਨੂੰ ਘੱਟ ਹੋਣਾ ਹੈ ਆਪਸ਼ਨ ਦੇ ਮੁਕਾਬਲੇ, ਪਰ ਇਹਦੇ ਵਿੱਚ ਰਿਸਕ ਵੀ ਘੱਟ ਆ, ਠੀਕ ਹੈ। ਇੱਕ ਸਟਾਪ ਲਾਸ ਵੀ ਇਹਦੇ ਵਿੱਚ ਘੱਟ ਹੋਊਗਾ, ਕਿਉਂਕਿ ਜੇ ਪ੍ਰੋਫਿਟ ਘੱਟ ਹੁੰਦਾ ਸਟਾਪ ਲਾਸ ਵੀ ਘੱਟ ਹੋਊਗਾ। ਤੇ ਦੂਜੀ ਗੱਲ, ਸਟਾਕ ਸਾਈਡਵੇਜ਼ ਹੋ ਜਾਂਦਾ ਤੇ ਆਪਾਂ ਐਗਜ਼ਿਟ ਕਰਕੇ ਇਹਦੇ ਵਿੱਚ ਨਿਕਲ ਸਕਦੇ ਹਾਂ, ਮਤਲਬ ਕਿ ਆਪਾਂ ਨੂੰ ਡੀਕੇ ਦੇ ਨਾਲ ਇਹਦੇ ਵਿੱਚ ਕੋਈ ਨੁਕਸਾਨ ਨਹੀਂ ਹੋਣਾ। ਆਪਾਂ ਮਤਲਬ ਕਿ ਜੇ ਆਪਣਾ ਸਟਾਪ ਲਾਸ ਮੈਨੇਜ ਕਰ ਲਿਆ ਤੇ ਆਪਾਂ ਇਹਦੇ ਵਿੱਚ ਸਟਾਪ ਲਾਸ ਟ੍ਰੇਲ ਕਰਕੇ ਮਤਲਬ ਕਿ ਸਾਈਡਵੇਜ਼ ਸਟਾਕ ਦੇ ਵਿੱਚ ਵੀ ਪ੍ਰੋਫਿਟ ਲੈ ਸਕਦੇ ਹਾਂ, ਠੀਕ ਹੈ। ਦੂਜੀ ਗੱਲ ਇਹ, ਠੀਕ ਹੈ, ਇਹਦੇ ਵਿੱਚ ਮਤਲਬ ਕਿ ਪ੍ਰੋਫਿਟ ਤੁਹਾਡਾ ਮਤਲਬ ਕਿ ਪੱਕਾ ਆ, ਜੇ ਮਤਲਬ ਕਿ ਜਿੰਨਾ ਮੂਵ ਕਰੂਗਾ ਓਨਾ ਪ੍ਰੋਫਿਟ ਆਉਣਾ ਆ। ਮਤਲਬ ਕਿ ਇਹ ਨਹੀਂ ਹੋਊਗਾ ਕਿ ਜੇ ਉਹ ਸਹਿਜੇ ਸਹਿਜੇ ਮੂਵ ਕਰ ਰਿਹਾ ਤਾਂ ਤੁਹਾਡਾ ਪ੍ਰੋਫਿਟ ਘੱਟ ਜਾਵੇਗਾ, ਠੀਕ ਆ। ਤੇ ਇਹਦੇ ਵਿੱਚ ਹੁਣ ਜਿਹੜੇ ਨਵੇਂ ਲੋਕ ਆ ਸਪੈਸ਼ਲੀ, ਉਹਨਾਂ ਨੂੰ ਪਹਿਲਾਂ ਆਪਸ਼ਨ ਦੇ ਵਿੱਚ ਕਦੇ ਵੀ ਰਿਸਕ ਨਹੀਂ ਲੈਣਾ ਚਾਹੀਦਾ, ਉਹ ਇੰਟਰਾਡੇ ਦੇ ਵਿੱਚ ਕਰੋ। ਇਹਦੇ ਵਿੱਚ ਤੁਸੀਂ ਪੈਸੇ ਵੱਧ ਵੀ ਲਾ ਲਓਗੇ ਤਾਂ ਵੀ ਕੋਈ ਗੱਲ ਨਹੀਂ ਕਿ ਜੇ ਤੁਸੀਂ, ਪਰ ਟ੍ਰੇਡ ਜਦੋਂ ਵੀ ਕਰਨੀ ਹੈ ਸੈਟਅਪ ਨਾਲ ਕਰਨੀ ਹੈ, ਇਸ ਤਰ੍ਹਾਂ ਨਹੀਂ ਕਰਨੀ। ਇਹ ਆਪਾਂ ਸਿਰਫ ਐਗਜ਼ਾਮਪਲ ਦੇ ਤੌਰ ਤੇ ਤੁਹਾਨੂੰ ਦੱਸਿਆ ਸੀ ਕਿ ਇੰਨੇ ਪੁਆਇੰਟਾਂ ਨਾਲ ਆਪਸ਼ਨ 'ਚ ਕਿੰਨਾ ਪ੍ਰੋਫਿਟ ਹੁੰਦਾ ਆ ਤੇ ਸਟਾਕ ਦੇ ਵਿੱਚ ਕਿੰਨਾ ਪ੍ਰੋਫਿਟ ਹੁੰਦਾ। ਨਵੇਂ ਲੋਕ ਸਟਾਕ ਦੇ ਵਿੱਚ ਇੰਟਰਾਡੇ ਕਰੋ ਤੇ ਜੇ ਤੁਹਾਨੂੰ ਥੋੜ੍ਹਾ ਜਿਹਾ ਐਕਸਪੀਰੀਅੰਸ ਹੈ ਤੁਸੀਂ ਆਪਸ਼ਨ ਵੀ ਕਰ ਸਕਦੇ ਹੋ। ਜ਼ਰੂਰੀ ਨਹੀਂ ਕਿ ਆਪਾਂ ਆਪਸ਼ਨ ਬੈਂਕ ਨਿਫਟੀ ਜਾਂ ਨਿਫਟੀ ਫਿਫਟੀ ਦੇ ਵਿੱਚ ਹੀ ਕਰਨੀ ਹੈ, ਇਹਦੇ ਵਿੱਚ ਵੀ ਆਪਸ਼ਨ ਦੇ ਵਿੱਚ ਵਧੀਆ ਪ੍ਰੋਫਿਟ ਹੋ ਜਾਂਦਾ ਹੈ ਜੇ ਤੁਹਾਨੂੰ ਮਤਲਬ ਕਿ ਸੈਟਅਪ ਤੇ ਟ੍ਰੇਡ ਕਰਨੀ ਆਉਂਦੀ ਹੈ ਤੇ, ਠੀਕ ਹੈ। ਬਾਕੀ ਇੰਟਰਾਡੇ ਨਵਿਆਂ ਵਾਸਤੇ ਬਹੁਤ ਵਧੀਆ, ਇਹਦੇ ਵਿੱਚ ਦਸ ਪਰਸੈਂਟ ਨੌਂ ਪਰਸੈਂਟ ਜੇ ਪ੍ਰੋਫਿਟ ਆਪਾਂ ਨੂੰ ਹੁੰਦਾ ਆ, ਮਤਲਬ ਕਿ ਇੱਥੇ ਆਪਾਂ ਅਮਾਉਂਟ ਦੀ ਨਹੀਂ ਗੱਲ ਕਰ ਰਹੇ, ਪਰਸੈਂਟੇਜ ਦੀ ਗੱਲ ਕਰ ਰਹੇ ਹਾਂ, ਜਦੋਂ ਮਤਲਬ ਕਿ ਆਪਾਂ ਨੂੰ ਐਡਾ ਵੱਡਾ ਮੂਵ ਮਿਲਦਾ ਹੈ, ਠੀਕ ਹੈ। ਹੋ ਸਕਦਾ ਕਿਸੇ ਦਿਨ ਮੂਵ ਘੱਟ ਮਿਲੇ, ਕਿਸੇ ਦਿਨ ਜ਼ਿਆਦਾ ਮਿਲੇ, ਮਤਲਬ ਕਦੇ ਵੀ ਨਾ ਹੀ ਮਾਰਕੀਟ ਦੇ ਵਿੱਚ ਇੱਕੋ ਜਿਹਾ ਮੂਵ ਹੁੰਦਾ ਹੈ ਤੇ ਨਾ ਹੀ ਸਟਾਕ ਦੇ ਵਿੱਚ ਇੱਕੋ ਜਿਹਾ ਮੂਵ ਹੁੰਦਾ ਹੈ, ਠੀਕ ਹੈ। ਪਰ ਐਗਜ਼ਾਮਪਲ ਕੀ ਦਿੱਤੀ ਆਪਾਂ, ਇਹ ਦੋਨਾਂ ਦੇ ਵਿੱਚ ਕੀ ਡਿਫਰੈਂਟ ਹੈ, ਠੀਕ ਹੈ। ਮਤਲਬ ਕਿ ਸੇਮ ਪੈਸਾ ਲਗਾ ਕੇ ਆਪਾਂ ਨੂੰ ਪ੍ਰੋਫਿਟ ਤਾਂ ਆਪਸ਼ਨ ਦੇ ਵਿੱਚ ਜ਼ਿਆਦਾ ਹੁੰਦਾ ਆ, ਪਰ ਰਿਸਕ ਆਪਾਂ ਨੂੰ ਇੰਟਰਾਡੇ ਦੇ ਵਿੱਚ ਘੱਟ ਹੁੰਦਾ ਹੈ, ਠੀਕ ਹੈ। ਆਪਸ਼ਨ ਦੇ ਵਿੱਚ ਰਿਸਕ ਵੀ ਜ਼ਿਆਦਾ ਹੁੰਦਾ ਹੈ, ਇਹ ਚੀਜ਼ ਹਮੇਸ਼ਾ ਧਿਆਨ ਰੱਖਿਓ। ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।